ਹਾਂਜੀ, ਆਫਰ ਦੇ ਵਿੱਚ ਰੀਵਾ ਬ੍ਰਾਂਡ ਦਾ ਸਟਾਕ ਆਇਆ ਜੀ ਹੁਣ ਆਪਣੇ ਕੋਲ। ਰੀਵਾ ਬ੍ਰਾਂਡ ਦੀ ਮਲਬਰੀ ਸਿਲਕ ਆਈ ਹੈ, ਰੀਵਾ ਬ੍ਰਾਂਡ ਦੀ ਨਾਲੇ ਮਲਬਰੀ ਸਿਲਕ 2200 2300 ਰੁਪਏ ਤੋਂ ਘੱਟ ਨਹੀਂ ਮਿਲਦਾ ਜੀ, 2200 2300 ਰੁਪਏ ਤੋਂ। ਆ ਚੈੱਕ ਕਰ ਲਓ ਡਿਜ਼ਾਈਨਿੰਗ, ਬ੍ਰਾਂਡ ਰਹੂਗਾ ਰੀਵਾ ਦਾ, ਸ਼ਰਟ ਰਹੂਗੀ ਮਲਬਰੀ ਸਿਲਕ ਦੀ ਡਿਜੀਟਲ ਪ੍ਰਿੰਟ ਦੇ ਵਿੱਚ। 2150 ਪ੍ਰਾਈਸ ਸੀ ਜੀ, 1600 ਰੁਪਏ ਰੇਟ ਕਰਤਾ। ਮਲਬਰੀ ਸਿਲਕ ਦੀ ਸ਼ਰਟ, ਸੇਮ ਫੈਬਰਿਕ ਦੀ ਬਾਟਮ ਜੀ। ਆ ਚੈੱਕ ਕਰ ਲਓ, ਬਾਟਮ ਵੀ ਪ੍ਰਿੰਟ ਰਹੂਗੀ ਮਲਬਰੀ ਸਿਲਕ ਨਾਲੇ। ਜਿਹੜੇ ਕਸਟਮਰ ਇਹ ਫੈਬਰਿਕ ਲੈਂਦੇ ਨੇ, ਉਹਨਾਂ ਨੂੰ ਪਤਾ ਵੀ 3000 ਤੋਂ ਸਟਾਰਟਿੰਗ ਹੁੰਦੀ ਹੈ, 2000, 2500, 3000 ਇਹ ਰੇਟ ਹੁੰਦੇ ਨੇ। ਦੁਪੱਟਾ ਚੈੱਕ ਕਰ ਲਓ, ਡਿਜੀਟਲ ਪ੍ਰਿੰਟ ਦੇ ਦੁਪੱਟੇ ਨੇ, ਨਵੇਂ ਫੈਬਰਿਕ ਦੇ ਦੁਪੱਟੇ ਨੇ ਜੀ। ਬਹੁਤ ਹੀ ਸੋਹਣੇ ਦੁਪੱਟੇ ਔਰ ਬਹੁਤ ਹੀ ਸੋਹਣੀ ਕਲੈਕਸ਼ਨ ਆਈ ਹੈ ਰੀਵਾ ਬ੍ਰਾਂਡ ਦੀ। ਆਹ ਡਿਜ਼ਾਈਨ ਚੈੱਕ ਕਰ ਲਓ, ਬਾਟਮ ਸਭ ਦੀ ਪ੍ਰਿੰਟ ਆਊਗੀ ਜੀ, ਦੁਪੱਟਾ ਵੀ ਪ੍ਰਿੰਟ ਹੈ, ਬਾਟਮ ਵੀ ਪ੍ਰਿੰਟ ਹੈ ਜੀ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆਈ ਹੈ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਮਾਊਸ ਕਲਰ ਦੇ ਵਿੱਚ ਆ ਗਿਆ, ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਹੈ। ਇਹਦੀ ਇਹ ਬਾਟਮ ਰਹੂਗੀ। ਦੇਖੋ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁਕਿੰਗ ਕਰਾ ਲਓ, ਇਹ ਰੇਟ ਦੇ ਵਿੱਚ ਕਿਤੇ ਨਹੀਂ ਮਿਲਣਾ ਜੀ। ਲਿਮਟਿਡ ਜਿਹਾ ਸਟਾਕ ਆਇਆ ਮੇਰੇ ਕੋਲ। ਪ੍ਰਾਈਸ ਰਹੂਗਾ ਜੀ ਸਿਰਫ ਔਰ ਸਿਰਫ 1600 ਰੁਪਏ। ਰੀਵਾ ਬ੍ਰਾਂਡ ਜੀ, ਰੀਵਾ ਬ੍ਰਾਂਡ ਦਾ ਮਲਬਰੀ ਫੈਬਰਿਕ 1600 ਰੁਪਏ ਦੇ ਵਿੱਚ ਮਿਲ ਰਿਹਾ ਹੈ। ਹੈਰਾਨੀ ਵਾਲਾ ਰੇਟ ਹੈ ਜੀ, ਹੈਰਾਨੀ ਵਾਲਾ। ਇਹ ਮਲਬਰੀ ਸਿਲਕ ਫੈਬਰਿਕ ਹੈ, ਚੈੱਕ ਕਰ ਲਓ, ਰੀਵਾ ਬ੍ਰਾਂਡ ਦਾ ਮਲਬਰੀ ਸਿਲਕ, ਬਾਟਮ ਵੀ ਸੇਮ ਕੱਪੜੇ ਦੀ ਨਾਲੇ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਰੀਵਾ ਬ੍ਰਾਂਡ ਦੀ, ਰੇਟ ਸਿਰਫ ਔਰ ਸਿਰਫ 1600 ਰੁਪਏ। ਬਲੈਕ ਕਲਰ ਆ ਕੇ ਦੇਖੋ ਜੀ, ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸੋਹਣੀ ਹੈ। ਸੁਪਰ ਸਰਦਾਰੀ ਡਿਜ਼ਾਈਨ ਹੈ ਜੀ, ਡਿਜ਼ਾਈਨ ਇੰਨੇ ਪਿਆਰੇ ਨੇ, ਫੈਬਰਿਕ ਸਭ ਤੋਂ ਟੌਪ ਦਾ ਰੀਵਾ ਦਾ ਮਲਬਰੀ ਸਿਲਕ ਫੈਬਰਿਕ ਹੈ ਜੀ, 2150 ਰੁਪਏ ਰੇਟ ਵਾਲਾ। ਬਾਟਮ ਪ੍ਰਿੰਟ ਸੇਮ ਫੈਬਰਿਕ ਦੀ, ਰੇਟ ਰਹੂਗਾ 1600 ਰੁਪਏ। ਬੁਕਿੰਗ ਜਲਦੀ ਜਲਦੀ ਕਰਵਾ ਲਿਓ ਜੀ WhatsApp ਦੇ ਉੱਪਰ ਜਾਂ ਵਿਜ਼ਿਟ ਕਰ ਲਓ। ਬਹੁਤ ਤਗੜੀ ਸੇਲ ਲੱਗੀ ਹੈ ਹਰੇਕ ਬ੍ਰਾਂਡ ਦੇ ਸੂਟਾਂ ਦੀ।